ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਕੀ ਅੱਜ ਜੰਗਲ 'ਚ ਪਹੁੰਚੇ।
ਆਣ ਪਹੁੰਚੇ ਦਰਬਾਰ, ਆਣ ਪਹੁੰਚੇ ਦਰਬਾਰ ਅੱਜ। ਮਾਰੇ ਢਾਠੇ। ਸਾਢੇ ਤਿੰਨ ਬੰਦੇ ਆ। ਖੇਤ ਵੀ ਸੁਕਾਤਾ ਸਾਡਾ ਇਹਨਾਂ ਨੇ ਵਾਹ ਵਾਹ ਕੇ। ਆਏ।
ਇਹ ਕਿਹੜਾ ਹਾਲੇ ਤੇ, ਇਹ ਕਿਹੜਾ ਤੇਰਾ ਬੀਜ ਛਿੱਲ ਹੋ ਰਿਹਾ ਏ?
ਆਪਣਾ ਹੀ ਛਿੱਲ ਹੋਣਾ ਹੁਣ। ਆਪਣਾ ਹੀ ਛਿੱਲ ਹੋਣਾ, ਗੈਲੇ ਛਿੱਲੂਗੇ।
ਵੱਢ ਦੋ ਜਿੰਨਾ ਵੱਢ ਹੁੰਦਾ ਹੈਗਾ, ਤਿਆਰ ਕਰ ਲਈਏ ਖੇਤ।
ਹਾਂ, ਤਿਆਰ ਹੈ ਖੇਤ ਤਾਂ ਯਾਰ, ਤਿਆਰ ਹੈ ਕਿ ਤਿਆਰ ਨੂੰ ਕਿਆ ਉਹਨੂੰ?
ਰੂਟਾਵੀਟਰ ਮਾਰਨਾ ਬਸ।
ਮਾਰਨੇ ਤੇ ਉਹ ਇਹਨਾਂ ਦੇ ਆਏ ਤੇ ਮਾਰਨਾ ਬਸ। ਜਾਂ ਬੀਜ ਛਿੱਲਣ ਲੱਗ ਜਦੇ ਮਾਰ ਦੇਣਾ। ਆਹ ਤਾਂ ਹੁਣ ਦੂਏ ਦਾ ਛਿੱਲਦੇ ਆ।
ਖਿੱਚ ਕੇ ਰੱਖੋ ਕੰਮ ਮਾੜਾ ਜਿਹਾ ਹੁਣ।
ਆਹੀ।
ਗੰਨਾ ਕਿੰਨਾ ਸੋਹਣਾ ਤਾਂ ਨਾਸ ਮਾਰਤਾ ਗਿਰ ਕੇ, ਦੇਖ ਲੈ, ਹੈਂ।
गन्ना बहुत तगड़ा था ये तो।
ਨਾਸ ਵੱਜ ਗਿਆ, ਗਿਰ ਗਿਆ, ਗਿਰ ਗਿਆ ਨਾਸ। ਨਾ ਨਿਕਲਦਾ ਫੇਰ ਪੂਰਾ ਆਉਣਾ ਇਹ।
ਆ ਹੁਣ ਮੱਲਿਆ ਵਾ ਤਾਂ ਪੂਰਾ। ਆ ਥੋੜਾ ਗਿਰਿਆ, ਘੱਟ ਗਿਰਿਆ ਆ, 95।
ਉਹ ਤਾਂ ਖੜਾ ਇੱਧਰ।
ਹੈਨਾ? ਉਹ 95 ਵੀ ਘੱਟ ਗਿਰਿਆ ਉੱਪਰ ਥੋੜਾ ਜਿਹਾ, ਉਹ ਮੂਹਰੇ ਮੂਹਰੇ ਗਿਰਿਆ।
18 ਸਾਰੇ ਗਿਰ ਲਿਆ ਹੈ।
18 ਗਿਰ ਲਿਆ, 85 ਵੀ ਟੇਢਾ ਹੋਇਆ ਪਿਆ।
ਚੱਕ ਲੈਣਾ ਚੱਲ ਜਿਹੜਾ ਹੋਇਆ।
ਉਹਦਾ ਪਤਾ ਨਹੀਂ ਜਿਹੜਾ ਉਹ ਵੀ ਖੜਾ ਕਿ ਗਿਰ ਗਿਆ।
ਖੜਾ ਉਹ।
ਖੜਾ ਹੈ? ਫੇਰ ਉਹ ਖੜਾ ਹੋ ਗਿਆ।
हाँ, तब गोल से
ਬਸ ਠੀਕ ਹੈ। ਉਹ ਇਹਦਾ ਬਾਲ ਕੱਢੀ ਜਾ ਤਿੰਨੋਂ ਕੌਰੀ।
ਆਪੇ ਕੱਢੀ ਜਾਣਾ ਇਹਨਾਂ ਨੇ।
ਜਿਹੜਾ ਬੀਜ ਹੈ ਨਾ, ਅਸਲੀ ਮੈਂ ਮੂਧੇ ਦਾ ਹੀ ਪੈਣਾ ਚਾਹੀਦਾ। ਇਹਦੀ ਗੱਠ ਪੂਰੀ ਹੁੰਦੀ ਹੈ ਬੀਜ ਦੀ। ਸਮਝਿਆ ਗੱਲ? ਇਹਦੀ ਗੱਠ ਹੁੰਦੀ ਹੈ ਨਾ, ਫੁੱਲ ਹੁੰਦੀ ਹੈ। ਹਾਂ, ਹਾਂ। ਆਇਕਣਾ ਦੇ। ਜਿਹੜਾ ਬੀਜਣ ਦੀ ਉਹ ਗੱਠ ਥੋੜੀ ਨਰਮ ਹੁੰਦੀ ਹੈ। ਸਮਝਿਆ?
ਆ ਚੂਹੇ ਨੇ ਮੂੰਹ ਮਾਰਿਆ ਵਾ, ਕਾਹਨੇ ਮਾਰਿਆ ਵਾ ਵਿੱਚ?
ਹਾਂਜੀ। ਸਾਰਾ ਕੁੱਤੇ ਆ ਗੰਨਾ। ਚੂਹੇ ਨੇ ਵੀ ਖਾਣਾ ਹੈ, ਉਹਨਾਂ ਨੇ ਵੀ ਖਾਣਾ ਬਾਈ, ਸਭ ਕਾਸੇ ਨੇ ਖਾਣਾ।
ਸੂਰ ਨੇ ਵੀ ਖਾਣਾ।
ਤੋਤਿਆਂ ਨੇ ਵੀ ਖਾਧਾ ਵਾ ਉੱਥੇ। ਤੋਤਿਆਂ ਨੇ ਵੀ ਖਾਧਾ ਵਾ ਉੱਪਰ ਚੜ੍ਹ ਕੇ, ਫਿਰ ਚੂਹੇ ਚੜ੍ਹ ਕੇ ਖਾ ਗਿਆ ਸਾਲਾ। ਇਹ ਵੀ ਨਹੀਂ ਪਤਾ ਚੂਹੇ ਵੀ ਹਿੱਲੇ ਪਏ ਆ ਹੁਣ।
ਗੰਨਾ ਤਾਂ ਪੂਰਾ ਉਈਓ ਲੱਗਦਾ ਏ।
ਭਰਿਆ ਪਤਾ ਬਹੁਤ ਆ ਗੰਨਾ, ਦੇਖ ਤਾਂ ਕਿੱਥੇ ਆ। ਇਹ ਖੜਾ ਹੁੰਦਾ ਗੰਨਾ ਕਿੱਥੇ ਜਾਣਾ ਤਾਂ ਇਹ।
ਬਲ ਪੈ ਗਿਆ।
20 ਫੁੱਟ ਮੈਂ ਦੋ ਭਰੇ ਲੱਗੇ ਕਰਨੀ ਤੇ ਆਏ, ਇੱਕ ਮੂਹਰੇ ਤੇ ਇੱਕ ਪਿੱਛੇ ਤੇ।
फूल रहलै।
ਇੱਕ ਵਾਰੀ ਵਾਢਾ ਤੁਰ ਪਿਆ, ਫੇਰ ਤਾਂ ਤੁਰੇ ਪੈਣਾ, ਇੱਕ ਵਾਰੀ ਔਖਾ ਹੈ। ਹੈ ਵਾ ਮੰਮੂ?
हाँ जी।
ਮੈਂ ਇੱਕ ਵਾਰੀ ਵਾਢਾ ਲੱਗ ਗਿਆ, ਫੇਰ ਚੱਲ ਪੈਣਾ।
अभी बदिए देते हैं साले का पूरा कंकड़ा, तब छिलेंगे।
ਹਾਂ, ਉਹ ਤੱਕ ਵੱਢ ਲਓ ਜਿੰਨਾ ਬੀਜ ਆ।
ਅੱਜ ਤਾਂ ਵੱਢੇ ਥਾਤੇ ਬੀਜੇ ਹੁਣ ਅੱਜ, ਕੱਲ ਬੀਜੂਗੇ।
कल होगा।
ਆਹੋ, ਫੇਰ ਅੱਜ ਤਾਂ ਬੀਜੇ ਹੋਣਾ ਥਾਤੇ।
ਮੈਂ ਕਹਿੰਦਾ ਬੀਜ ਮੇਰਾ ਵੀ ਨਾਲੇ ਰਗੜ ਦੋ। ਅੱਜ ਬੀਜੇ ਛਿੱਲੋ ਸਾਰਾ ਦਿਨ।
ਹੋਰ ਕਿਆ?
ਕੱਲ ਉਹਦਾ ਬੀਜ ਕੇ ਮੇਰਾ ਬੀਜ ਦੋ ਜਦੇ।
दिल्ली जाएगा वो।
सारा दिन छीलेंगे तभी कितना छील देंगे? 20-30 छीलेंगे
बस। 20-30।
20-20 ਭਰੀ?
नहीं जी।
ਹਾਂ।
ਇਹਨੂੰ ਟਾਈਮ ਲੱਗਦਾ ਨਾ ਛਿੱਲਣੇ ਨੂੰ।
इधर तो हाथ ना गल ना छिलना पड़ता है। ये क्या खा गया चूहा?
ਚੂਹਾ ਖਾ ਗਿਆ ਆਪਣਾ ਚੂਹਾ। ਇੱਥੇ ਖੱਡ ਨਹੀਂ ਹੈਗੀ ਇੱਥੇ, ਇੱਥੇ ਖੱਡ ਇੱਕ।
आजा, मैं रुक जा।
ਚੱਲੀਏ ਫਿਰ ਆਪਾਂ, ਹਲੇ ਲੱਗਾ ਹੁੰਦੇ।
ਚੱਲ।
ਚੱਲ ਚੱਲੀਏ।
ਲਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਐਸੇ ਕਰਤੀ ਤਿਆਰੀ ਬਰਸੀਨ ਦੀ?
ਬਰਸੀਨ ਦੀ ਤਿਆਰੀ ਆ ਹੁਣ।
ਅੱਛਾ।
ਮੈਂ ਕਿਹਾ ਸੁਹਾਗਾ ਮਾਰਦੇ, ਰੂਟਾਵੀਟਰ ਸੁਪਰ ਸੀਡਰ ਨਾਲ ਵਾਹਿਆ ਵਾ, ਮੈਂ ਕਿਹਾ ਪਾਣੀ ਨਾਲ ਭਰ ਜਾਣਾ ਸਾਲੇ ਨੇ। ਹੁਣ ਕੈੜਾ ਹੋ ਜਾਊਗਾ, ਹੁਣ ਪਾਣੀ ਕਿੱਥੇ ਜਾਊਗਾ?
ਫਰਕ ਪੈ ਜਾਣਾ।
ਪੱਧਰਾ ਹੋ ਗਿਆ ਉਹ ਵੀ।
ਹਾਂ।
ਨਾਲੇ ਡਾਇਆ ਪਹਿਲਾਂ ਸੁੱਟਤਾ, ਰਾਇਆ ਪਹਿਲਾਂ ਸੁੱਟਤਾ।
ਅੱਛਾ।
ਸਿੱਟਿਆ ਬਰਸੀਨ ਮਾਰੀ ਜਿਹੜਾ ਕਬੂਤਰ ਚੁਗ ਲੈਂਦੇ ਆ। ਜੇ ਪਿੱਛੇ ਦੰਦੇ ਬਰਸੀਨ ਕਹਿੰਦਾ ਪਿਆ ਨਹੀਂ ਸੁੱਟਾ, ਮਿੱਟੀ 'ਚ ਰਲ ਗਿਆ ਉਹ।
ਠੀਕ ਹੈ।
ਹੁਣ ਦੇਖਦੇ ਵੀ ਸਾਗ ਜੋਗਾ ਹੁੰਦਾ ਕਿ ਨਹੀਂ ਹੁੰਦਾ, ਨਹੀਂ ਹੁੰਦਾ ਹੀ ਨਹੀਂ। ਕਬੂਤਰ ਚੁੱਕ ਲੈਂਦੇ ਸਾਰਾ ਹੀ।
ਹੋ ਜਾਣਾ, ਹੁਣ ਹੋ ਜਾਣਾ।
ਇਹ ਤੇ ਕਣਕ ਬੀਜ ਦੇਣੀ, ਮੈਂ ਦੱਬ ਦੇ ਗਿੱਲ ਮਾੜੀ ਜੀ।
ਅੱਛਾ।
5 ਤਰੀਕ ਤੇ ਬੀਜ ਦੇਣੀ ਬਸ।
ਹਾਂ, ਹਾਂ।
ਪਹਿਲੀ ਤੇ ਬਾਅਦ ਬਾਹਰ ਖੇਤ ਗਿੱਲ ਤਾਂ ਵੱਧਦੀ ਆ।
ਗਿੱਲ ਬਹੁਤ ਹੈ।
ਤੁਸੀਂ ਇਹ ਲਾਉਣੀ ਕਰਨਾ ਬਹੁਤ ਗਿੱਲ ਹੈ ਬਾਈ, ਛੇੜਿਓ ਨਾ ਹਲੇ ਪਰ।
ਛੇੜਨਾ ਹੀ ਨਹੀਂ, ਕੁਛ ਨਹੀਂ ਕਰਨਾ। ਉਦਣ 2 ਦਿਨ ਪਹਿਲਾਂ ਤਵੀਆਂ ਪਾਉਣੀਆਂ, ਹਲ ਪਾਉਣਾ।
ਬਸ ਜਿਹੜੇ ਕੰਮ ਜਾ ਅਸੀਂ ਵੀ ਪਾੜ ਪਾੜ ਪਾ ਕੇ ਨਾ ਤਵੀਆਂ ਦੀ ਤਾਂ ਬੀਜਣੇ ਆ। ਬੀਜਣੀ ਸੁਪਰ ਸੀਡਰ ਨਾਲੇ ਆ।
ਮੈਂ ਡਰਿੱਲ ਨਾਲ ਬੀਜਣੀ ਆ।
ਅਸੀਂ ਸੁਪਰ ਸੀਡਰ ਨਾਲੇ ਬੀਜਣੀ ਆ, ਪਾੜ ਪਾ ਕੇ ਬੀਜਣੀ ਆ, ਨਹੀਂ ਥੱਲੇ ਤੇ ਗਿੱਲ ਕੱਢ ਲਿਆਉਂਦਾ ਉਹ।
ਸੁਪਰ ਸੀਡਰ ਨਾਲ ਮਾਰ ਕੇ ਚਾਹੇ ਸੁਹਾਗਾ ਵੀ ਮਾਰ ਦਿਓ।
ਸੁਹਾਗਾ।
ਉਹ ਅੱਛਾ, ਤਵੀ ਨਾਲ ਵਾਹ ਕੇ।
ਨਾ, ਨਾ, ਸੁਹਾਗਾ ਨਹੀਂ ਮਾਰਨਾ। ਫੇਰ ਤਾਂ ਸੁਹਾਗਾ ਮੂਹਰੇ ਮਾਰੀ ਜਾਂਦਾ ਉਹ ਤਾਂ, ਉਹਨੂੰ ਤਾਂ ਪਿੱਛੇ ਤਾਂ ਚੱਕਰ ਹੀ ਨਹੀਂ ਕੋਈ।
ਚੱਲ ਖੇਤ ਪੱਧਰਾ ਜਿਹਾ ਹੋ ਜਾਂਦਾ।
ਉਹਦੇ ਨਹੀਂ, ਪੱਧਰਾ ਉਹਨੇ ਆਪੇ ਕਰ ਲੈਣਾ ਉਹਨੇ। ਉਹ ਤਾਂ ਚਾਹੇ ਟੋਏ ਪਾਏ ਵੇ ਆ ਤਾਂ ਵੀ ਪੱਧਰਾ ਕਰ ਲੈਣਾ ਉਹਨੇ। ਉਹ ਤਾਂ ਪਿੱਛੇ ਤਵੀ ਚੱਲਦੀ ਆ ਉਹਦੀ। ਮੂਹਰੇ ਤਾਂ ਉਹਨੇ ਮਲਾਈ ਕਰਦੇ ਨੇ ਜਾਣਾ।
ਹਾਂ, ਰੂਲੇ ਡਬਲ ਆ ਉਹਨੂੰ।
ਹਾਂ, ਡਬਲ ਰੂਲਾ।
ਹਾਂ, ਹਾਂ।
ਇੱਕ ਨੇ ਪਹਿਲਾਂ ਦੱਬਣਾ, ਦੂਏ ਨੇ ਫੇਰ ਦੱਬਣਾ ਪਿੱਛੇ। ਜ਼ੀਰੋ ਲੈਵਲ ਤਾਂ ਹੋਇਆ ਪਿਆ ਹੁਣ, ਸਾਰਾ ਪੱਧਰਾ ਹੀ ਕਰ ਦਿੱਤਾ। ਪੱਧਰਾ ਪੱਧਰਾ ਹੀ ਚਲਾ ਚੱਲ ਜਾਣਾ ਪਾਣੀ ਸਾਰਾ।
ਵੈਸੇ ਉਹ ਖਾਲ ਹੈਗੀ ਤੀ, ਜੇ ਇੱਕ ਵੱਟ ਪਾ ਵੀ ਦਿੰਦੇ, ਫਰਕ ਵੀ ਕੋਈ ਨਹੀਂ ਤਾਂ।
ਉਹੀ ਕਹਿੰਦਾ ਵੀ ਇੱਕ
ਦੇਖ ਲੈਂਦੇ ਆ।
ਹੁਣ ਐ ਉੱਥੇ ਤੇ ਐ ਘੁਮਾ ਕੇ ਬਸ ਤਰਛੀ ਸੈਂਟਰ ਨਾਲ ਪਾ ਦੋ।
ਦੂਆ ਫੇਰ ਇਹ ਬੜਾ ਕਿਆਰਾ ਹੋ ਗਿਆ।
ਹਾਂ।
ਪੁੱਛ ਲੈਂਦਾ ਇਹਨੂੰ ਜੇ ਪਾਉਣੀ।
ਇੱਕ ਪਾ ਦੋ।
ਹਾਂ, ਅੱਧ ਮਾ ਰੱਖ ਕੇ ਪਾ ਅੱਧ ਮਾ ਰੱਖ ਕੇ ਪਾਉਂਦੇ ਆ।
ਭਰਨਾ ਵੀ ਸੌਖਾ ਏ। ਅੱਧ ਮਾ ਪਾ ਕੇ ਪਾ ਦੋ, ਇੱਥੇ ਤੇ ਖਾਲ ਤੇ ਉਰੇ ਤਾਂ ਐਵੇਂ ਜਿਹਾ ਪਾ ਦੋ।
ਐਂ ਕੰਮ ਕਰਨਾ, ਉਹ ਖਾਲ ਕੋਲ ਤੇ।
ਹਾਂ।
ਉੱਥੇ ਨੱਕਾ ਹੁਣ ਵੀ।
ਬਾਬਾ ਇਹਨੂੰ ਮਾੜੀ ਜਿਹੀ ਘੁਮਾ ਕੇ ਸਿੱਧੀ ਕਰ ਦੋ।
ਘੁਮਾ ਕੇ ਅੱਧ ਕਰ ਦਿੰਦੇ ਆ।
ਬਸ, ਬਸ, ਬਸ।
ਠੀਕ ਨੀ ਗੱਲ?
ਹਾਂ, ਹਾਂ।
ਦੇਖ ਲੈਂਦੇ, ਜਿੰਦਰਾ ਪਿਆ ਹੀ ਹੈ, ਪਿਆ ਕਿ ਲੈ ਗਿਆ ਕੋਈ?
ਜਿੰਦਾ ਪਿਆ ਹੈ।
ਹੈਗਾ, ਇਹ ਵੀ ਗੁੰਮ ਹੋ ਜਾਂਦਾ ਘੜੀ ਮਾ। ਇਹ ਵੀ ਘੜੀ ਮਾ ਗੁੰਮ ਹੋ ਜਾਂਦਾ।
ਹੁਣ ਇਹਦੀ ਮੰਗ ਰਹਿਣੀ ਹੈ ਨਾ।
ਲੈ ਖੜਦਾ ਹੀ ਨਹੀਂ। ਦੀਵਾਲੀ ਵਾਲੇ ਦਿਨ ਵੀ ਟੋਲਿਆ ਸਾਲਾ, ਕਿੱਥੇ ਤਾਂ ਇਹ। ਉਰੇ ਤਾਂ ਆਇਆ ਹੀ ਨਹੀਂ। ਹੁਣ ਇਹਦੀ ਮੰਗ ਜ਼ਿਆਦਾ ਪੈਂਦੀ ਹੈ ਇਹਨਾਂ ਵੱਟਾਂ 'ਚ।
ਹਾਂ।
ਸੁਪਰ ਸੀਡਰ।
ਧਾਨਾਂ ਦੀਆਂ 'ਚ। ਸੁਪਰ ਸੀਡਰ ਹੋ ਗਿਆ, ਊਮ ਹੋ ਗਿਆ, ਜਾਂ ਫਿਰ ਜਾਂ ਧਾਨ ਲਾਉਣ ਜ਼ਿਆਦਾ ਪੈਣੀ ਹੈ, ਜ਼ਿਆਦਾ ਘੱਟ ਪੈਂਦੀ ਹੈ ਦੂਜੀ ਨਾਲ ਪਾਉਣ ਦਾ ਪੱਟਾ। ਆ ਮਸ਼ੀਨ ਨੂੰ ਵੀ ਘੱਟ ਪੈਣੀ ਹੈ। ਹੁਣ ਪਰਾਲੀ ਚੱਕਣ ਲੱਗ ਗਏ ਦੂਜਾ ਪਾਉਂਗੇ, ਜਾਂ ਇਕੱਠੇ ਹੀ ਪਾਉਂਗੇ ਫਿਰ।
ਪਾ ਦਿਓ ਫਿਰ ਬਾਅਦ 'ਚ।
ਟਰੈਕਟਰ ਤੋਰਾ ਤਾਂ ਬਹੁਤ ਅਸਰ ਉਹਦਾ ਹੈ ਨਾ, ਡਿੰਗ ਬਹੁਤ ਬੜੀ ਵੱਟਦਾ ਇਹ। ਇਹਦੇ ਟਾਇਰ ਬਦਲਾ ਦੇਣੇ ਜਾਂ ਇੱਦਾਂ ਦੇ ਚਲੇ ਗਏ ਨਾ ਅੱਧ ਚ, ਇਹਨੂੰ ਬੜੇ ਟਾਇਰ ਪਾ ਦੇਣੇ, ਮੂਹਰਲੇ ਵੀ ਪਿਛਲੇ ਵੀ।
ਠੀਕ ਹੈ।
ਠੀਕ ਨੀ?
17।
17 ਦੇ।
ਦਿਲਪ੍ਰੀਤ ਨਾਲੇ ਪਾ ਦੇਣੇ।
ਉਹ ਦਿਲਪ੍ਰੀਤ ਨਾਲ ਵਰਗੇ ਪਾ ਦੇਣੇ।
ਵੱਧ ਤਾਂ ਚਲੇ ਗਏ ਮੈਨੂੰ ਲੱਗਦੀ ਇਹ।
ਮੈਂ ਚਲੇ ਜਾਊਂਗਾ 100 ਕਣਕ 'ਚ, ਨਾ ਤਾਂ ਗੰਨੇ 'ਚ ਚਲੇ ਜਾਊਂਗੇ 100 ਅੱਧ 'ਚ।
ਗੰਨੇ ਮਾ। ਹਾਂ।
ਚਲੇ ਜਾਣੇ ਅੱਧ ਜਿਹੇ ਇੱਥੇ।
ਟਾਇਰ ਘਸਦਾ ਵੀ ਔਖਾ ਹੀ ਆ, ਅੜ ਕੇ ਖੜ ਜਾਂਦਾ ਇੱਥੇ ਜਾ ਕੇ।
ਅੱਧ ਮੈਂ ਖੜਦਾ ਅੜ ਕੇ, ਫਿਰ ਲੱਧ ਮੈਂ ਪੈਸੇ ਲੱਗਦੇ ਤੇ ਹੇਠਾਂ ਪੈਸੇ ਵੀ ਲੱਗਦੇ ਫਿਰ, ਹੈ ਕਿ ਨਹੀਂ? ਮਸ਼ੀਨ ਤਾਂ ਮੈਂ 18 ਦੇ ਹੁੰਦੇ ਆ ਨਾ।
ਮਸ਼ੀਨ 18 ਦੇ।
ਮਸ਼ੀਨ ਤਾਂ ਜੱਗੇ ਵਾਲੇ ਟਰੈਕਟਰ ਨੂੰ ਉਹ।
ਹਾਂ, ਮਸ਼ੀਨ ਤਾਂ ਹਾਂ, ਉਹ 18 ਦੇ ਹੁੰਦੇ ਨੇ।
ਆਏਂ ਆ ਵੀ ਨਜ਼ਾਰਾ ਬਹੁਤ ਹੈ ਹੁਣ, ਜੋ ਗਰਦਾ ਪਈ ਜਾਵੇ, ਧੁੱਪ ਪਈ ਜਾਵੇ।
ਉਹ ਵੀ ਹੈ। ਕੱਲ ਬਾਜਵਾ ਆਇਆ ਬੇਟਾ, ਬਾਜਵਾ ਕਹਿੰਦਾ ਠੰਡਾ ਪਿਆ ਸਾਲਾ, ਬਸ ਠੰਡਾ ਹੋ ਗਿਆ ਪਿੱਛੇ ਨਾ ਕਰਦਾ ਨਾ ਕਰਦਾ, ਹੈ ਕਿ ਨਹੀਂ?
ਹੂੰ ਹੂੰ ਉਹਨੇ ਦਿੱਤੇ ਗੇੜੇ ਚਲਾ ਕੇ, ਮੈਂ ਕਹਿੰਦਾ।
ਦੇਖਿਆ ਉਹਨੇ ਕਿਹੜੇ ਦੇ ਕੇ ਕਹਿੰਦਾ ਮੈਨੂੰ ਔਖਾ ਲੱਗਦਾ।
ਹਾਂ
ਮੈਂ ਪਹਿਲੇ ਟਰੈਕਟਰਾਂ ਦਾ ਬਹੁਤ ਫਰਕ ਪੈ ਗਿਆ ਹੁਣ।
ਹਾਂ ਹਾਂ।
ਜਿਹੜੇ ਪਹਿਲੇ ਟਰੈਕਟਰ ਦੇ ਯਾਰ ਹੁਣ ਸੈਂਟਰ ਪਾ ਗੇਅਰ ਤੇ ਇਹਨਾਂ ਦੇ ਥੋੜੇ 20 25 ਹੱਥ ਮਾਰਨਾ ਪੈਂਦਾ, ਹੈ ਕਿ ਨਹੀਂ?
ਹੁਣ ਤਾਂ ਦੋਹਾਂ ਸਾਡਾ ਨਿਆਣਾ ਵੀ ਨਹੀਂ ਬੈਠ ਸਕਦਾ ਇੰਨੇ ਲੀਵਰ।
ਪਹਿਲਾਂ ਇੱਧਰ ਹੱਥ ਮਾਰੀ ਤੇ ਫਿਰ ਇੱਧਰ ਮਾਰ, ਫਿਰ ਥੋੜਾ ਉੱਪਰ ਮਾਰ, ਚੌਥਾ ਰੇਸ ਪਰ ਜਾ ਕੇ ਖੜਦਾ ਹੱਥ, ਹੈ ਕਿ ਨਹੀਂ?
ਹਾਂ ਹਾਂ।
ਜਾਂ ਚੌਥੀ ਵਾਰ ਰੇਸ ਨੂੰ ਹੱਥ ਪੈਣਾ ਹੈ।
ਪਰ ਜਿਹਦੇ ਹੱਥ ਲੱਗ ਗਿਆ ਉਹਨੂੰ ਇੱਕੋ ਆ ਇਹ।
ਉਹਨੂੰ ਤਾਂ ਇਹੋ ਹੈ।
ਮੈਂ ਉਹਨੂੰ ਪਤਾ ਹੀ ਆ, ਆਪਣੇ ਆਪ ਹੱਥ ਤੇ ਜਾਂਦਾ।
ਇੱਕ ਗੱਲ ਹੈਗੀ ਹੈ ਬਈ, ਤੇਰਾ ਇਹਨੂੰ ਆਏ ਆ ਵੀ ਉਹ ਸ਼ਟਰ ਗੇਅਰ ਜਾਂ ਕੱਢ ਦੇ, ਨਿਊਟਰਲ ਹੋ ਜਾਣਾ ਇਹਨੇ। ਜੇ ਬੰਦ ਕਰਨਾ ਫਿਰ ਇਹਨੂੰ ਹੱਥ ਮਾਰਨਾ ਪੈਂਦਾ, ਨਹੀਂ ਚੱਲਦੇ ਨੂੰ। ਹੁਣ ਜੇ ਇਹਦੇ ਥੱਲੇ ਕੋ ਕਰਨਾ ਫਿਰ ਤਾਂ ਇੱਕੇ ਲਾਉਣਾ ਮੂਹਰ ਲਾਈ।
ਹੂੰ।
ਸ਼ਟਲ ਗੇਅਰ ਤੇ ਫਾਇਦਾ ਬਹੁਤ ਆ
ਹਾਂ, ਇਹਨੂੰ ਹੈਗਾ ਯੂਆ ਨੂੰ।
ਜੁਬਨ ਨੂੰ।
ਜੋਬਨ ਨਹੀਂ ਹੈਗਾ।
ਅੱਛਾ,
50 HP ਦੇ ਥੱਲੇ ਟਰੈਕਟਰ ਕਿਸੇ ਨੂੰ ਵੀ ਨਹੀਂ।
ਉਰੇ ਹੈ।
ਬਾਕੀ ਮਨ ਲੱਗਦੀ ਹੋਰ ਪਤਾ ਨਹੀਂ, ਮੇਰੇ ਹਿਸਾਬ ਚ ਹੈ ਨਹੀਂ।
ਹੁਣ ਤਾਂ ਲੱਗੇ ਹਰੇਕ ਹੀ ਲਾਉਣਾ।
ਹਾਂ,
ਹੁਣ ਤਾਂ ਹਰੇਕ ਟਰੈਕਟਰ ਲੱਗੇ ਲਾਉਣਾ।
ਗਿੱਲ ਤਾਂ ਬਹੁਤ ਆ ਬੰਦਰ ਯਾਰ।
ਗਿੱਲ ਬੋਰੀ।
ਜੇ ਮਹਾ ਰੌਣੀ ਕਰਤਾ ਇਹਨੇ ਬੱਤ ਕਾ ਆਉਣਾ ਫਿਰ।
ਨਾ ਨਾ,
ਉਹ ਤਾਂ ਹੁਣ ਉਹ ਕਸ਼ਮੀਰੀ ਫੋਲ ਫੋਲ ਕੇ ਦਿਖਾਉਂਦਾ, ਦੇਖ ਲੈ ਤੂੰ, ਹੈ ਕਿ ਨਹੀਂ?
ਹੂੰ ਹੂੰ।
ਆਪਾਂ ਉਹੀ ਕਹੀ ਜਾਂਦੇ ਖੇਤ ਉੱਪਰ ਚਿੱਟਿਆ ਹੇਠਾਂ ਗਿੱਲ ਹੈ।
ਗਾਰੇ ਵਰਗੇ ਪਏ ਬਾਈ।
ਗਿੱਲ ਸਾਂਭੀ ਬੈਠੇ ਪੂਰੀ ਐਨ।
ਇੱਥੇ ਇੰਨੀ ਕੀ ਚਾਹੀਦੀ ਯਾਰ ਖੁੱਲ੍ਹ ਪੱਤ। ਜੇ ਹੁਣ ਫੋਲ ਫੋਲ ਕੇ ਡਲਾ ਜਿਹਾ ਬਣੀ ਜਾਂਦਾ, ਫਿਰ ਕਣਕ ਵੀ ਨਹੀਂ ਉੱਕਣ ਜੰਮਦੀ ਹੈਗੀ। ਇੱਕ ਕਣਕ ਗਿੱਲੇ ਮੈਂ ਜ਼ਿਆਦਾ ਉੱਗਣ ਲੱਗਦੀ ਹੈ ਜੇ ਜ਼ਿਆਦਾ ਗਿੱਲਾ ਨਾ ਸੁੱਕ ਚਾਹੀਦੀ ਇਹਨੂੰ, ਨਾ ਬਹੁਤੀ ਗਿੱਲ ਚਾਹੀਦੀ ਹੈ।
ਯਾਰ ਕਣਕ ਸੁੱਕ ਚ ਪਈ, ਕਣਕ ਗਿੱਲ ਚ ਨਾ ਬੀਜ ਹੋਵੇ, ਸੁੱਕ ਚ ਪਈ ਬੀਜ ਹੋ ਜਾਵੇ, ਸੁੱਕ ਵਾਲਾ ਦਾਣਾ ਨਿਕਲਿਆ ਹੁੰਦਾ ਹੈ,
ਹਾਂ ਹਾਂ,
ਅੱਛਾ,
ਗਿੱਲ ਵਾਲਾ ਨਹੀਂ।
ਗਿੱਲਾ ਪਹਿਲਾਂ ਉੱਗਣਦਾ ਹੈ
ਸੁਪਰ ਸੀਡਰ ਨੂੰ ਕੋਈ ਫਰਕ ਨਹੀਂ, ਉਹਨੂੰ ਜੋ ਗੱਲ ਹੋਵੇ ਵੀ ਜ਼ਿਆਦਾ ਤਾਂ ਵੀ ਉਹਨੂੰ ਕੋਈ ਫਰਕ ਨਹੀਂ।
ਉਹਦਾ, ਫਿਰ ਆਏ ਨਾ ਸਾਈਡ ਮਾਰੀ ਜਾਂਦਾ ਫਿਰ ਆਲਾ ਹਵਾ ਵੜ ਜਾਂਦੀ ਹੈ।
ਹਾਂ, ਉਹਦੇ ਫਿਰ ਨੰਗੇ ਹੀ ਰਹਿੰਦਾ ਨਾ ਉੱਪਰ ਤੈਂ ਸਿਆੜ।
ਹਾਂ, ਉਹਨੂੰ ਫਿਰ ਸਾਲੀ ਗਿੱਲ ਸਾਹਿਬ
ਉਹ ਵੀ ਮਧਾਣੀ ਬਣਾ ਮੰਗੂ
ਹਾਂ ਹਾਂ
ਪੂਰੀ ਚਾਹੀਦੀ ਹੈ ਸੁਪਰ ਸੀਡਰ ਨੂੰ।
ਉਹਨੂੰ ਗਿੱਲ ਪੂਰੀ।
ਹਾਂ ਹਾਂ।
ਉਹਨੂੰ ਗਿੱਲ ਐ ਪੂਰੀ ਚਾਹੀਦੀ ਹੈ, ਉਹਦੇ ਹਵਾ ਵੜਦੀ ਹੈ, ਹੈ ਕਿ ਨਹੀਂ?
ਹਵਾ ਵੜਦੀ ਆ ਨਾ।
ਜਿਹੜੀ ਮਸ਼ੀਨ ਆ ਹੁਣ ਸਾਡੇ ਪਰ ਸੁਪਰ ਸੀਡਰ ਦੀ ਜੰਮੀ ਨਹੀਂ ਮੰਡ, ਜਾਂ ਮਸ਼ੀਨ ਆ ਬੀਜਤੀ ਉਹੀ ਗਿੱਲੇ 'ਚ ਫਿਰ ਸਾਰੀ ਜੰਮੇ ਜੀ।
ਹਾਂ, ਉਹਦਾ ਫਰਕ ਪੈਂਦਾ ਫਿਰ।
ਚੱਲ ਭਾਈ ਨਵੇੜਦਾ ਉਹਨਾਂ ਵੀ।
ਬੜੀਆ ਕੰਮ ਬਸ ਦੇਖ ਕੁਛ ਨਾ ਦੂਰਾ ਦੂਰਾ ਸ਼ਾਇਦ ਦੂਰਾ ਹੀ ਛੱਡੂਗਾ ਭਾਈ।
ਦੂਰਾ ਮਾਰੂਗਾ। ਹਾਂ ਹਾਂ, ਤਾਂ ਹੀ ਮਨੇ ਦੱਬ ਹੋਊਗਾ ਇਹ।
ਆਹੋ, ਇੱਥੇ ਕਿਹੜੇ ਮਸ਼ੀਨ ਬੀਜਣਾ, ਉਹ ਦੱਬਿਆ ਤਾਂ ਪਿਆ ਰਹੂਗਾ।
ਹਾਂ ਹਾਂ
ਜੰਮ ਲੂ ਕਿਹੜਾ ਗੁੱਲੀ ਡੰਡਾ ਕਾ ਜੰਮਣਾ, ਬਰਸੀਨ ਵਾਲਾ ਖੇਤ ਹੈ ਇਹ।
ਇਹ ਜੇ ਗੁੱਲੀ ਡੰਡਾ।
ਹਾਂ ਹਾਂ, ਕੁਛ ਨਹੀਂ ਜੰਮਣਾ ਹੀ ਮੈਂ ਤਾਂ।
ਇਹ ਮੈਂ ਕੁਛ ਨਹੀਂ ਜੰਮਣਾ ਹੈਗਾ, ਬਰਸੀਨ ਵਾਲਾ।
ਹੂੰ ਹੂੰ।
ਹੁਣ ਬੱਟਾ ਨਾ ਢਾਰੀ ਬਾਈ, ਮਹੀਂ ਲਾਈਆਂ ਮੈਂ ਤਾਂ ਤੜਕੇ ਤੜਕੇ। ਹਾਂ, ਸੁਹਾਗਾ ਨਾਲ ਮਾਰਦਾ ਬੱਟ ਦੇ।
ਲੋ ਜੀ ਬਾਈ, ਅੱਜ ਪਹੁੰਚੇ ਵੇ ਰੋਪੜ ਮੰਡੀ ਤੇ ਜੀਰੀ ਲੱਗੇ ਵੇ ਤੋਲਣ ਇੱਧਰ। ਆਹ ਬੋਰੀਆਂ ਆਪਣੀਆਂ ਤੁਲ ਗਈਆਂ ਤੇ ਇੱਧਰ ਉਹ ਤੋਲੀਆਂ ਹੋਈਆਂ 30 ਕੁ ਬੋਰੀਆਂ ਉੱਧਰ ਪਈਆਂ, ਬਾਕੀ ਆਹ ਤੁਲ ਰਹੀਆਂ ਹਲੇ, ਆਹ ਰਹਿ ਗਈ ਹਲੇ। ਇੱਧਰ ਪੱਖਾ ਲੱਗਣ ਲੱਗਾ ਦੁਬਾਰੇ, ਫੂਸ ਆ ਜਿਹੜਾ ਮੂਹਰੇ।
ਉਹ ਖੜਾ ਟਰਾਲਾ ਆਪਣਾ ਟਰੈਕਟਰ। ਐਤਕੀ ਨਿਕਾਲ ਘੱਟੇ ਆ, ਐਤਕੀ 22 23 ਬਸ ਇੱਥੇ ਜੇ ਆ, 17 ਪਰ ਵੀ ਹੈਗੇ ਆ ਬਹੁਤ ਵਿੱਚ। ਤੇ ਫਰਕ ਐਤਕੀ ਨਿਕਾਲ ਦਾ। ਤੇ ਲੱਗੇ ਆ ਹੁਣ ਫੂਸ ਕੱਢਣ, ਫੂਸ 'ਚ ਦਾਣਾ ਬਹੁਤ ਆ। ਮੈਂ ਦੁਬਾਰੇ ਲਾਓ ਪੱਖਾ, ਤੇ ਦੁਬਾਰੇ ਪੱਖਾ ਲੱਗੇ ਵੇ ਲਾਉਣ। ਹੁਣ ਡਬਲ ਲਾ ਤਾ ਇਹਨਾਂ ਨੇ, ਇੱਕ ਉਹ ਚੱਲਦਾ ਉਹ 'ਚ ਪਾਉਂਗੇ, ਇਹਦੇ 'ਚ ਗਿਰੂਗਾ ਇਹਦਾ ਫੂਸ, ਫਿਰ ਤਾਂ ਇੱਥੇ ਦਾਣੇ ਕੱਢੂਗਾ। ਪਹਿਲਾਂ ਹੀ ਡਬਲ ਕਰਤਾ ਇਹਨਾਂ ਨੇ। ਬਾਕੀ ਆ ਰਹਿ ਗਿਆ ਥੋੜਾ ਜਿਹਾ, ਦੇਖਦੇ ਕਿੰਨੇ ਕੁ ਹੁੰਦੀ ਆ। ਵਾਹ, ਚੱਲ ਪਿਆ ਕੰਮ ਭਾਈ। ਆ ਗਏ ਦਾਣੇ, ਦਾਣੇ ਪਿਆ ਤੁੱਲ ਕੇ ਦਾਣੇ ਇੱਧਰ ਆ ਗਏ। ਚੱਲ ਪਿਆ ਹੁਣ ਦਾਣੇ।
ਸਤਿ ਸ਼੍ਰੀ ਅਕਾਲ ਜੀ।
ਆ ਗਈ ਫਿਰ ਹੈਂ?
ਆ ਗਈ ਬਾਈ, ਬਹੁਤ ਉਡੀਕ ਕਰਾਈ ਇਹਨੇ, ਕੱਲ ਤੇ ਉਡੀਕਦੇ ਇਹਨੂੰ।
ਹੂੰ।
ਆ ਕੇ ਫੇਰ ਨੱਠ ਗਈ ਸੀ।
ਹੂੰ, ਫਿਰ ਲਾ ਲਈ।
ਫੇਰ ਬਿਜਲੀ ਵਾਲੇ ਨੂੰ ਫੋਨ ਕਰਿਆ, ਮੈਂ ਕਿਹਾ ਕੈ ਵਜੇ ਆਉਣੀ ਭਾਈ, ਦੱਸ ਦੋ ਪੱਕਾ ਟਾਈਮ ਦਾ।
ਹੂੰ।
ਗਾਮੇ ਨੂੰ ਕਰਿਆ ਤਾਂ ਕਹਿੰਦਾ, ਫਿਰ ਕਹਿੰਦਾ ਨਾ ਹੁਣੀ ਦੱਸਦਾ ਤੈਨੂੰ, ਦੱਸ ਤੈਨੂੰ ਫੋਨ ਕਰਕੇ।
ਕੀ ਕਹਿੰਦਾ ਫਿਰ?
ਫੇਰ ਕਹਿੰਦਾ ਵੀ 10:30 ਆਉਣੀ ਪੂਰੀ, ਪੂਰੇ 10:30 ਆ ਗਈ। ਹੁਣ ਚੱਲਣੇ ਦਾ ਕੋਈ ਪਤਾ ਨਹੀਂ ਕਾਸੇ ਚੱਲੇ।
ਸਿੱਧੇ ਲਿੰਕਾਂ ਬਾਈ ਬਿਜਲੀ ਵਾਲਾ ਚਾਚੇ ਦੇ।
ਆ ਪੂਰੇ 10 ਆ ਗਏ, ਇੱਥੇ ਬੈਠਾ ਦਾ। ਮੈਂ ਕਿਹਾ ਨਹੀਂ ਭਾਈ, ਜਨਰੇਟਰ ਲਾਈ, ਹੋਰ ਕਿਆ ਹੈ, ਹੈ ਕਿ ਨਹੀਂ?
ਹਾਂ, ਨਾਲੇ ਉਹ ਗੰਨਾ ਬੀਜ ਸ਼ੁਰੂ ਕਰਤੇ ਬਾਈ ਇਹਨੇ।
ਕਿਹੜਾ ਨੇ?
ਗੰਨਾ ਉਹਨੇ।
ਉਹ ਜਾ ਕਿੱਥੇ ਗਏ? ਆ ਟਰੈਕਟਰ ਖੜਾ ਹੈ। ਅਜਾ ਕਿੱਥੇ ਗਏ ਆ?
ਹਲੇ ਉਹ ਰਾਤ ਜਿਹੜਾ ਟਰੈਲਾ ਲੈ ਕੇ ਹਲੇ ਉਹਨੂੰ ਕਰ ਰਹੇ ਉਹ ਬੀਜ ਬੀਜ ਵੱਢ ਰਹੇ ਆ।
ਉਹਨੂੰ ਵੱਢਦੇ ਆ ਜਾਂ ਵੱਢ ਕੇ ਬੀਜ ਦੋ ਤਾਂ ਤਿੰਨ ਤਾਂ ਹੈਗੇ ਆ ਉਹ। ਕਿਆ ਬਜਾਈ ਕਰੂੰਗੇ ਇਹ?
3 ਦਿਨ ਲੱਗੂਗਾ ਚ।
ਤਿੰਨ ਦਿਨ ਇਹਨਾਂ ਦੇ ਲਾ ਕੇ ਫਿਰ ਕਿਆ ਕਰੂੰਗੇ ਦੱਸ ਇਹ?
3 ਦਿਨ ਚ ਕਿੱਲਾ ਬੀਜਣਾ, 1.5 ਕਿੱਲਾ।
ਬੰਦੇ ਚਾਹੀਦੇ 8 9 ਗਿੰਨੇ ਘੱਟ ਤੇ ਘੱਟ ਗੰਨੇ ਨੂੰ।
ਫਿਰ ਤਾਂ ਦੈੜ ਦੈੜ ਕੰਮ ਆ।
ਇਹਦਾ ਗੇੜ ਬੀਜ ਕਰਕੇ ਬੰਦਾ ਬੀਜ ਕਿਉਂ ਲੰਘ ਦਿੰਦਾ।
ਹੂੰ। ਉਹ ਆਉਣ ਆਉਣ ਜਾਣ ਮਾਰਦਾ।
ਹੋਰ ਕਿਆ, ਹੁਣ ਦੋ ਤਾਂ
ਇੱਧਰ ਨਹੀਂ ਉੱਧਰ ਬੰਦਾ ਇੱਕ ਟਰਾਲੀ ਲੈ ਕੇ ਇੱਧਰ ਬੰਦੇ ਬੀਜ ਰਹੇ ਆ।
ਹੋਰ ਹੁਣ ਬੀਜਣ ਜਾਣਾ, ਉਹਨਾਂ ਨੂੰ ਖਾਲ ਪਾ ਕੇ ਆਇਆ ਜਿੰਦੇ ਨਾਲ ਖਾਲ ਜਿਹੜੀ ਕਿਹਾ ਤੁਹਾਨੂੰ।
ਆਲੂ। ਆਲੂ।
ਆਲੂ ਲਿਆਉਣੇ ਆ?
ਆਲੂ ਬੀਜਣੇ ਆਪਾਂ ਨੇ।
ਆਲੂ ਲਾ ਦੇਣੇ ਫਿਰ ਫੱਗਣ ਵਾਲਾ ਗੰਨਾ ਹੈ।
ਲਾਉਂਗੇ 5-6 ਕਿੱਲੇ। 5-6 ਕਿੱਲੇ ਕੱਟ ਲਾਉਣੇ।
ਨਾ ਕਿ ਲੈ ਮੈਂ ਪਤਾ ਨਹੀਂ ਕਿੰਨੇ ਕੁ ਲਿਆਉਣੇ ਆਲੂ।
ਉਹ ਮਾਰਾ ਘਰ ਵਾਸਤੇ ਲਿਆਉਣੇ ਆਲੂ। ਦੋ ਦੋ ਤਿੰਨ ਬੋਰੀਆਂ ਬੀਜਣੇ ਘਰ ਵਾਸਤੇ, ਘਰ ਰੱਖ ਲੂੰਗਾ।
ਉਹ ਖੁੰਝਾ ਜਿਹਾ ਲੱਗ ਜਾਣਾ ਫਿਰ, ਖੁੰਝਾ ਜਿਹਾ ਲੱਗ ਜਾਣਾ।
ਹਾਂ, ਤੇ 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 ਤਿੰਨ ਬੋਰੀਆਂ ਲਿਆਉਣੀਆਂ।
ਆਹੋ, ਕਰਤਾ ਤਿਆਰ ਹੈ।
ਬਾਕੀ ਬਾਅਦ ਤਾਂ ਤਿਆਰ ਕਰਨਾ।
ਬਸ ਠੀਕ ਆ ਫਿਰ, ਵਾਹ ਕੇ ਆਹੋ ਤਿਆਰ ਤਾਂ ਕਰੂੰਗਾ।
ਬਾਅਦ ਤਾਂ ਉਹ ਹੱਥ ਨਾਲ ਬੀਜਣਾ ਮੈਨੂੰ ਲੱਗਦਾ, ਮਸ਼ੀਨ ਤਾਂ ਹੈ ਨਹੀਂ।
ਹੱਥ ਨਾਲ ਵੀ ਲੱਗ ਜਾਣੇ।
ਆ ਤੇਰਾ ਇਹਨਾਂ ਵਾਲੇ ਕਾਕਾ।
ਹੈਂ?
ਗੰਨਿਆਂ ਨਿਕਲ ਜੂਗੇ ਉਹ? ਹਾਂ, ਖੋਲੀ ਜਾਂਦੇ ਫਿਰ।
ਉਹ ਨਾਲ ਥੋੜ੍ਹਾ ਨਿਕਲੇ ਯਾਰ। ਉਹਨੂੰ ਦੂਈ ਢਾਗੀ ਨਾਲ ਲੈਣਾ ਮਾਰ ਕੇ ਆਲੂ ਰੱਖ ਕੇ ਕਹੀਆਂ ਨਾਲ ਚੜ੍ਹਨੇ ਆ ਉਹ, ਕਹੀ ਨਾਲ ਚੜ੍ਹਨੇ ਆ।
ਕਹੀ ਚੜਨਾ ਫਿਰ। ਜੇ ਗੰਨਿਆਂ ਚੜਾ ਦੀ ਕਿ ਨਹੀਂ ਚੜੂਗਾ?
ਉਹਦੇ ਨਾਲ ਕਿੱਥੇ ਲੋਟ ਆਉਣੇ ਆ?
ਆਲੂ ਰੱਖ ਕੇ ਵਿੱਚ ਟਰੈਕਟਰ ਵਾੜ ਕੇ।
ਨਾ ਨਾ, ਨਾ, ਲੋਟ ਨਹੀਂ ਆਉਣਾ ਕੰਮ, ਉਹਦੇ ਨਾਲ ਨਹੀਂ ਲੋਟ ਆਉਣਾ ਹੈਗਾ ਕੰਮ,
ਹਾਂ, ਫਿਰ ਤਾਂ ਫਿਰ ਹੱਥ ਨਾਲ ਚੱਲੂਗਾ ਤਿੰਨ ਤੇ ਹੈ ਤਾਂ ਕੁਛ ਨਹੀਂ, ਇਹ ਦਿਹਾੜੀ ਦਿਹਾੜੀ ਲੱਗੂਗੀ।
ਹੱਥ ਨਾਲ ਲੋਟ ਰਹੂੰਗਾ। ਥੋੜੇ ਜਿਹੇ ਤਾਂ ਹੈਗੇ, ਤੈਨੂੰ ਕਿਲੋ ਲੱਗਣਾ। ਦਿਹਾੜੀ ਦਾ ਕੰਮ ਕਿੱਥੇ ਹੈ?
ਕਿਤੇ ਅਸੀਂ ਅੱਠ ਜਾਣੇ ਆ, ਦੋ ਦਾ ਬੰਦੇ ਆ, ਉਹ ਵਿੱਚ ਵੀ ਇੱਕ ਇੱਕ ਉਹ 'ਚ ਵੀ ਇੱਕ ਕਮਜ਼ੋਰ ਬੰਦਾ।
ਉਹ ਥੋੜੇ ਆ, ਅੱਠ ਨਾਲ ਦਾ ਹੀ ਆ ਤੂੰ, ਤੂੰ ਅੱਠ ਨਾਲ ਦਾ ਹੀ ਆ। ਜੇ ਲੱਗ ਗਿਆ ਚੜਾ ਕੇ ਛੱਡੀ।
ਨਾ ਨਾ ਭਾਈ, ਉਹ ਤਾਂ ਫਿਰ ਹੈਗੀ ਆ। ਜਿਹੜਾ ਇੱਕ ਗਰਮ ਹੋ ਗਿਆ ਫਿਰ ਤਾਂ ਫਿਰ ਕੰਮ ਨਿਬੇੜ ਕੇ ਉੱਠਣਾ।
ਹੋਰ ਕਿਆ।
ਮੈਂ ਸਵੇਰ ਦਾ ਘਰ ਫਿਰ ਪਹਿਲਾਂ ਉੱਥੇ ਗਿਆ, ਮੈਂ ਮੰਡੀ ਗਿਆ, ਮੈਂ
ਪਹਿਲਾਂ ਮੇਰੀ ਗੱਲ ਮਸ਼ੀਨਾਂ ਦਾ ਆ, ਮਸ਼ੀਨਾਂ ਜਿਹਦੇ ਪਿੱਛੇ ਦੇ ਪਿੱਛੇ ਜਿਹੇ ਆਈਆਂ ਪਹਿਲਾਂ, ਜਾਂ ਪਹਿਲਾਂ ਲਾਇਆ ਕਰਦੇ ਤੇ ਹੱਥਾਂ ਨਾਲ ਚੜਾਉਂਦੇ, ਹੱਥਾਂ ਨਾਲ ਚੜਾਉਂਦੇ।
ਹੱਥ ਨਾਲ ਲਾਉਣ ਤੇ ਹੋਰ ਕਿਆ। ਉਹ ਪਹਿਲਾਂ ਤਾਂ ਯਾਰ ਆਹ ਡੌਲਾ ਹੱਥ ਗਿਆ ਪਾਇਆ ਕਰਦੇ ਪਹਿਲਾਂ ਦੱਸ।
ਅਰੇ ਖਾਲ ਤੈਨੂੰ ਉਹੀ ਦੱਸਦਾ ਮੈਂ, ਤੂੰ ਐਂ ਦੇਖ ਲੈ ਕਿੱਲੇ ਦੀ ਵੱਟ ਢੂਹੀ ਸਿੱਧੀ ਤਾਂ ਕਹਾਣੀ ਜੇ ਲੱਗ ਗਈ, ਮਕੀਲੀਆਂ ਬਣਾਏ ਕਰਦੇ ਤੇ ਤੇ ਕਿੱਥੇ ਹੋਰ ਹੋਰ।
ਹਾਂ, ਹੁਣ ਇੱਕ ਵੱਟ ਨਹੀਂ ਲੱਗਦੀ, ਉਹ ਵੀ ਸਾਈਡ ਸਾਈਡ ਪਰ ਨਾ ਹੋ ਜਾਂਦੀ ਹੈ ਲਾਉਣ ਲੱਗੇ। ਜਿੰਦਾ ਜਿਹੜਾ ਛੱਡਦਾ ਮਾਮਾ ਮਾੜੀ, ਉਹੀ ਔਖੀ ਹੁੰਦੀ ਲਾਉਣੀ।
ਹਾਂ ਹੋਰ ਇਹਦਾ ਹੁਣ ਬੰਦਾ ਆਪਣੇ ਖਾਣ ਜੋਗਾ ਵੀ ਲਾ ਸਕਦਾ।
ਹੂੰ, ਫਰਕ ਤਾਂ ਹੈਗਾ ਭਾਈ।
ਬਸ ਫਿਰ ਕੰਮ ਵੀ ਘਟੀ ਜਾਂਦਾ ਹੌਲੀ ਹੌਲੀ, ਅਗਲਾ ਕਹਿੰਦਾ ਇਹ ਛੱਡ ਪਰਾਂ।
ਤੇਰਾ ਮੋਟਰਸਾਈਕਲ ਕਿੱਥੇ ਤੇਰਾ?
ਹੈ ਕਿਆ ਹੱਥ ਵੀ ਚੱਕ ਲੈ ਗਿਆ ਮੇਰਾ ਮੋਟਰਸਾਈਕਲ ਉਰੀ ਤਾਂ, ਉਹ ਚੱਕ ਲੈ ਗਿਆ।
ਮੋਟਰਸਾਈਕਲ ਲੈ ਕੇ ਨਹੀਂ ਆਇਆ ਤੂੰ ਮੋਟਰਸਾਈਕਲ? ਹੂੰ,
ਮੋਟਰਾਂ ਚਲਾਉਣ ਗਿਆ, ਉਧਰ ਹੀ ਚਲਾਇਆ ਕਹਿੰਦੇ ਨੂੰ ਆ ਵੀ ਚਲਾਉਣ ਗਿਆ ਪਿਆ। ਫਿਰ ਉਹਨੇ ਜਾਣਾ ਬਾਹੁਣ,
ਅੱਛਾ, ਬੋਲਾ ਕਿਤੇ ਹੁਣ
ਉਹ ਬਾਹੁਣਾ ਜਿਹੜਾ ਕੱਲ ਵਢਾਇਆ ਉਹਦਾ ਰੌਣੀ ਹੋਣਾ ਉਹਨੇ। ਮੈਂ ਕਿਹਾ ਸੁਪਰ ਸੀਡਰ ਮਾਰ ਕੇ ਰੌਣੀ ਕਰਦੇ ਬਸ, ਐਕਣੇ ਵਿੱਚੇ ਪਰਾਲੀ ਪੂਲੀ ਵਿੱਚੇ ਵਾਹਣੀ, ਕਣਕ ਵੀ ਜਿਹੜੀ ਉੱਥੇ ਤਾਂ ਉਹਨੂੰ ਤਾਂ ਸੁੱਕਾ ਉੱਥੇ, ਬਾਕੀ ਤਾਂ ਸਰ ਜਾਣਾ ਉੱਥੇ ਸੁੱਕਾ ਹੈ।
ਉੱਥੇ ਕਿਆ ਲਾਉਣਾ ਹੁਣ? ਅੱਛਾ, ਫਿਰ ਤਾਂ ਕਰ ਲਾਉਣਾ।
ਮੈਂ ਰੌਣੀ ਕਰਦੇ ਉਹਨੂੰ।
ਬਰਸੀਨ ਕਿਹੜਾ ਲੈ ਕੇ ਆਇਆ ਤੂੰ, ਹਾੜੂ ਕਾ ਦੂਆ?
ਮੇਰੇ ਪਾਸ ਹੈਗਾ ਦੋ ਵੈਰਾਈਟੀਆਂ ਹੁਣ।
ਦੇ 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 ਦੇਸੀ।
ਆਹ ਹੈਗਾ ਹਾੜੂ, ਹਾੜੂ ਆਹ ਹੈਗਾ ਦੇਸੀ, ਹਾੜੂ ਮਿਲਿਆ ਨਹੀਂ।
ਦੂਆ ਹੈਗਾ ਦੇਸੀ। ਅੱਧਾ ਅੱਧਾ ਤਾਂ ਵੇਚਣਾ ਦਾ।
ਹੁਣ ਮੈਂ ਦੇਖਦਾ ਹੁਣ ਕਿਹੜੇ ਹਿਸਾਬ ਨਾਲ ਢੇਰੀਆਂ ਜਿਹੀਆਂ ਬਣਾ ਕੇ ਕਿੰਨੀ ਜਗ੍ਹਾ ਹਾੜੂ ਨਾ ਬੀਜ ਹੁੰਦੀ, ਬਾਕੀ ਦੂਏ ਪਾਸੇ ਹੋਰ ਵੀ।
ਤੇਰਾ ਹੈ ਕਿੰਨਾ ਏਰੀਆ ਕਿੰਨਾ
ਇਹ ਮੰਨ ਕੇ ਚੱਲ ਤੂੰ ਹੈਗਾ ਇਹ ਅਧਵਾੜ ਕੇ ਰੱਖ ਲਾ,
ਤੇਰਾ? ਕਿੰਨਾ ਲੈ ਕੇ ਆਇਆ ਬੀਜ ਟੋਟਲ ਸਾਰਾ ਕਿੰਨਾ ਬੀਜ ਹੈ?
ਸਾਰਾ ਬੀਜ 5 ਕਿੱਲੋ ਹੋ ਗਿਆ, ਵਾਧੂ ਹੈ, ਵਾਧੂ ਬੀਜ ਆ ਇਹ 8 ਕਿੱਲੋ ਪੈਂਦਾ ਬਸ।
ਫਿਰ ਤਾਂ ਬੀਜ ਸਾਰੇ ਬੀਜ ਹੋਣਾ, ਬੀਜ ਹੋਣਾ ਸਾਰੇ। ਮੈਂ ਕਹਿੰਦਾ ਇਕੱਠੀ ਹਿੱਟ ਦੇ ਦੇ ਕੇ ਅਲੱਗ ਅਲੱਗ ਕਰਨਾ।
ਲੱਗ ਲੱਗ ਕਰਨਾ ਤਾਂ ਹੀ ਦੋ ਤਸੱਲੀ ਲੈ ਆ।
ਕਾ ਕਰਦੇ ਹਾੜੂ ਵਾਲਾ ਵਿੱਚ ਮਿਕਸਿੰਗ ਵਾਲਾ ਅਲੱਗ ਫਿਰ।
ਨਾ ਨਾ ਨਾ, ਨਾ, ਇਕੱਠ ਲੱਗ ਬੀਜਣਾ ਹਾੜੂ। ਜੇ ਦੂਆ ਹੈ, ਜਿਹੜਾ ਦੂਆ ਹੈ ਉਹਨੂੰ ਫਿਰ ਮੱਕੀ ਦਾ ਬੀਜ ਹੋ ਜੂ, ਜੇ ਪਹਿਲਾਂ ਵਾਢ ਖਤਮ ਹੋ ਗਈ ਮੱਕੀ ਬੀਜ ਦੂੰਗਾ ਤੇ ਮਾਂ, ਠੀਕ ਨਹੀਂ?
ਹਾਂ ਹਾਂ, ਪਹਿਲਾਂ ਬਾੜ ਖਤਮ ਹੋ ਗਈ। ਹੂੰ, ਹਾੜੂ ਹਾੜੂ ਚੱਲੂ ਟਾਈਮ ਥੋੜਾ ਜਿਹਾ।
ਹੋਰ ਕਿਆ ਉਰੇ ਫਿਰ ਮੱਕੀ ਬੀਜੀ ਵੀ ਜਿੱਥੇ ਮਰਜੀ ਵੱਢੀ ਆ, ਸਭ ਤੋਂ ਅਖੀਰ ਮੈਂ ਖੇਤ ਲੱਗਦਾ, ਠੀਕ ਨਹੀਂ ਗੱਲ?
ਹੂੰ, ਆਹੋ, ਪਹਿਲਾਂ ਬੀਜੀ ਮੱਕੀ ਆਪਾਂ ਨੇ।
ਸਭ ਤੋਂ ਅਖੀਰ ਚ ਪਹਿਲਾਂ ਬੀਜੀ ਪਾਣੀ ਵੀ ਵੱਢੀ ਆ, ਪਰ
ਹੂੰ,
ਹੈ ਕਿ ਨਹੀਂ? ਇਹ ਲੇਟ ਹੋ ਗਈ ਤੀ ਜ਼ਿਆਦਾ, ਫਿਰ ਉਹ ਬੀਜੀ ਤੇ ਆਪਾਂ ਨੇ ਕਣਕ ਹੈ।
ਹੁਣ ਥੋੜਾ ਟਾਈਮ ਲੱਗੂ ਭਰਨੇ ਨੂੰ, ਟਾਈਮ ਲੱਗੂ ਭਰਨੇ ਨੂੰ।
ਅੱਜ ਤਾਂ ਕਹਿ ਰਹੇ ਛੱਡਿਆ ਦੂਏ ਨੂੰ ਮੈਂ ਹੁਣ ਮਾਰਿਆ ਅੱਜ ਪਨੀਰ ਇਹਨੂੰ ਮਾਰਨਾ ਬੀਜ ਨੂੰ ਛਿੱਟਾ ਮਿਣ ਕੇ ਨਾ, ਮੈਂ ਹੁਣ ਦੋ ਕਰਦਾ ਮਿਣ ਕੇ ਇਹਨੂੰ ਛਿੱਟਾ ਲਾ ਦੇਣਾ ਹੈ।
ਮੈਂ ਫਿਰ ਚੱਲ ਕਹਿੰਦਾ ਦੇਖੀ ਜਾਂਦਾ ਉਧਰ ਪਾਣੀ ਪੈਂਦਾ, ਪਾਣੀ ਪਾਣੀ ਪਈ ਜਾਣ ਦੇ, ਪਾਣੀ ਪੈਂਦਾ ਪਈ ਜਾਣ ਦੇ।
ਪਾਣੀ ਤਾਂ ਪੈਂਦਾ ਹੀ ਆ ਹੁਣ, ਉਹ ਪਰਾਂ ਵਾਪਸ ਜਾਂ ਇੱਧਰ ਨੂੰ ਮੋੜਤਾ ਹੈ, ਬੰਗਲੇ ਬਹੁਤ ਖਰਾਬ ਕਰ ਦਿੱਤਾ ਯਾਰ।
ਹਾਂ, ਬੰਕ ਲਿਆ ਹੂੰ ਬਾਈ।
ਹਾਂ।
ਕਿਹਨੂੰ ਕਿਹਨੂੰ ਰੋਕ ਲੂੰਗਾ ਤੂੰ? ਇਹਨਾਂ ਦਾ ਬਾਈ ਆਪਣਾ ਖਾਣਾ ਪੀਣਾ ਕਰਨਾ ਹੀ ਹੈ।
ਹੂੰ।
ਨਿੱਗਰ ਹੋ ਜਾਂਦਾ ਮਾੜਾ ਜਿਹਾ, ਉਹ ਫਿਰ ਥੱਲੇ ਬੈਠੀ ਜਾਂਦਾ, ਨਹੀਂ ਉੱਪਰ ਗੁੱਛੇ ਬਣ ਜਾਂਦੇ ਫਿਰ ਇਹਦੇ।
ਅੱਛਾ।
ਜੇ ਛਿੱਟਾ ਲਾਇਆ ਪਊਗਾ ਕੱਲਾ ਕੱਲਾ ਦਾਣਾ ਥੱਲੇ ਬੈਠੀ ਜਾਣਾ। ਆਹ ਫਰਕ ਹੈ ਬਸ। ਆ ਲਿਆਂਦਾ ਆਪਾਂ ਨੇ ਮਿਣਨੇ ਨੂੰ ਸਮਾਨ, ਦੋ ਥੈਲੇ ਪਾ ਲੈਣਾ, ਇੱਕ ਪਰ ਦੂਆ ਪਾ ਲੈਣਾ, ਇੱਕ ਪਰ ਦੂਆ ਪਾ ਲੈਣਾ, ਠੀਕ ਨੀ?
ਆ ਗਿਆ ਇਹ।
ਆ ਲਿਆ ਦੂਆ ਤੋੜੀ ਆ ਇੱਕ ਪਹਿਲਾਂ ਹੋ ਜਾਂਦੀ ਬਾੜ
ਇਹਦਾ ਕਿਆ ਮਿਲਣਾ ਤਾਂ ਇਹਦਾ ਖੁੱਲਾ ਛੱਡ ਦੇ।
ਹੈ।
ਇਹਦਾ ਕਿਆ ਮਿਲਣਾ?
ਇਹ ਵੀ ਇੱਕ ਕੈਰੇ ਵੀ ਪਾਉਣਾ, ਕਿਤੇ ਸਾਗ ਤੇ ਵੀ ਜਾਂਦੇ ਰਹੇ ਆ, ਰਾਏ ਰੂਏ ਤੇ ਫਿਰ ਇੱਕ ਕੈਰੇ ਮੈਂ ਪਾ ਲੈਣਾ।
ਦੇਸੀ ਵਾਲ ਚ ਪਾ ਫਿਰ ਇਹਨੂੰ।
ਹਾਂ ਹਾਂ, ਵਿੱਚੇ ਪਾ ਲੈਣਾ ਮਿਲ ਕੇ ਐਨ। ਹਾੜੂ ਬੀਜ ਹੁੰਦਾ ਕਾਲਾ, ਕਹਿੰਦਾ ਮੈਂ ਥੈਲੀ ਖੋਲੀ ਨਹੀਂ, ਆਹ ਹੁੰਦਾ ਪੀਲਾ ਜਮਾਂ ਹੀ। ਠੀਕ ਆ ਵੈਸੇ ਇਹ ਵੀ ਕਿੰਨੇ ਕੌਲੇ ਹੁੰਦੇ ਦੇਖ ਲੈਣੇ।
ਇਹ ਕਿਹੜਾ ਹਾੜੂ ਆ ਇਹ?
ਹਾਂ, ਪਹਿਲਾਂ ਮੈਨੂੰ ਹਾੜੂ ਬੀਜਣਾ ਪੈਣਾ ਬਾਈ, ਠੀਕ ਹੈ?
ਹੂੰ।
ਪਹਿਲਾਂ ਬੀਜੂਗਾ ਹਾੜੂ।
ਇੱਕ, 2 ਲੱਖ। ਕਿੰਨਾ ਕੁ?
ਵੱਧ ਹੈ ਕੋਈ ਵੱਧ ਹੈ, ਦੋ ਲੈ ਤਿੰਨ ਹੋ ਗਏ, 2.5 ਰੱਖ ਲਾ।
ਤਿੰਨ, 2.5 ਲੱਖ ਚੱਲ, 2.5 ਰੱਖ ਲਾ। ਉਹ ਪਹਿਲਾਂ ਵੀ ਘੱਟ ਦੇ ਇੱਕ ਮੋਟੇ, ਢਾਈ ਮੰਨਣੇ ਇਹਨੂੰ ਚੱਲ।
ਹਾਂ, ਢਾਈ ਮੰਨ ਲੈ ਇਹਨੂੰ, ਇਹਨੂੰ ਢਾਈ ਮੰਨ ਲਾ ਹੁਣ ਤੂੰ।
ਆ ਦੂਆ ਕੱਢ ਹੁਣ ਭਾਈ ਦੇਸੀ ਵਾਲਾ।
ਹੁਣ ਇਹਨੂੰ ਦੇਖੀਏ ਕਿੰਨੇ ਹੁੰਦੇ ਆ। ਇਹਨੂੰ ਕਰਦਾ ਦੂਏ ਥੱਲੇ ਬਠੇਰੀ, ਠੀਕ ਨਹੀਂ? ਫਿਰ ਉਹ ਹਿਸਾਬ ਨਾਲ ਦੇਖ ਕੇ ਵੀ ਇੰਨੇ ਕਹਿੰਦੇ ਮੈਂ ਢਾਈ ਆ ਹੈ, ਜਿੰਨੇ ਆ ਹੋਵੇ ਉਸ ਹਿਸਾਬ ਨਾਲ ਛਿੱਟਾ ਦੇ ਦੇਣਾ ਆਪਾਂ ਨੇ, ਠੀਕ ਨਹੀਂ ਗੱਲ? ਇਹ ਤਾਂ ਵੱਧ ਹੋਊਗੇ। ਆਹ ਵੱਧ ਹੈ, ਇਹ ਤਾਂ ਰਬੜ ਹੀ ਬਹੁਤ ਪਾ ਦਿੰਦੇ ਆ, ਖੁੱਲੇ ਹੀ ਨਾ। ਤਾਂ ਹੁਣ ਵੀ ਚੱਕ ਜਾਣਾ ਤਾਂ
ਮੈਂ ਗਿਆ ਤਾਂ ਆਲੂ ਲੈਣ, ਉਹ ਕਹਿੰਦਾ ਯਾਰ, ਕਹਿੰਦਾ ਹਲੇ ਲੱਗਣਾ ਅੱਧਾ ਘੰਟਾ।
ਅੱਧਾ ਘੰਟਾ ਦਿਖਾ ਦੇ ਕਿਹਾ ਕਰਦਾ ਪੰਜਾਬ ਜੀ ਦਾ।
ਬੀਜ ਉਧਰ ਪਿਆ, ਕਹਿੰਦਾ ਬੀਜ ਲਾ ਰਹੇ, ਕਹਿੰਦਾ ਅਸੀਂ ਆਲੂ ਉਹ ਚੋਂ, ਕਹਿੰਦਾ ਬੋਰੀਆਂ ਬਚ ਜਾਣੀਆਂ ਸਾਡੀਆਂ, ਵੀ ਲੈ ਲਈ ਤੂੰ।
ਇੱਕ
ਦੋ,
ਦੋ
ਤਿੰਨ, ਚਾਰ ਹੋ ਗਿਆ ਤਾਂ।
ਮੈਂ ਤਿੰਨੇ ਆ, ਤਿੰਨੇ ਆ, ਦੋ ਥੋੜ੍ਹੇ ਹੋਣੇ ਇਹਦੇ, ਤਿੰਨੇ ਰੱਖ ਇਹ।
ਬਰਾਬਰ ਆ ਫਿਰ।
ਹਾਂ, ਹੁਣ ਇਹ ਆਪਣੇ ਢਾਈ, ਇਹ ਤਿੰਨ।
ਇਹ ਢਾਈ ਹੈ, ਤਿੰਨ।
ਹਾਂ, ਇਹ ਹੁਣ ਆਪਾਂ ਲਾਇਆ ਵਾ ਤਿੰਨੇ ਹੋ ਗਏ।
ਹੂੰ।
ਆਹ ਤੋੜੀਆਂ ਇਹਦੇ ਮਿਲਾ ਦਿੰਦੇ ਆ
ਤੂੜੀਆਂ ਦੇ ਦੇਸੀ ਹਾੜੂ ਚ ਲਾਉਣਾ
ਆੜੂ ਚ। ਹਾਂ, ਇਹ ਛੇਤੀ ਬਾੜ ਹੋ ਜੂਗੀ, ਸਮਝਿਆ ਗੱਲ? ਇਹਦਾ ਤਾਂ ਆਪਾਂ ਨੇ ਮਿਲਣਾ ਹੀ ਗਿਆ ਏ। ਹੁਣ ਬਰਾਬਰ ਹੋ ਗਿਆ, ਸਮਝਦਾ ਤੂੰ? ਇੱਕ ਕਰਦਾ ਉਹ, ਇੱਕ ਦਾ ਇਹ, ਠੀਕ ਹੈ? ਢਾਈ ਤਿੰਨ ਹੋ ਗਏ।
ਆ। ਬਾਹਰ ਛੇਤੀ ਹਾੜੂ ਦੀ ਹੋਊਗਾ, ਦੇਸੀ ਦੀ ਹੋਊਗੀ?
ਉਹ ਤੋੜੀ ਦੀ ਬਾਹਰ ਛੇਤੀ ਹੋਣੀ ਹੈ।
ਅੱਛਾ।
ਹਾਂ, ਤੋੜੀ ਦੀ ਬਾਹਰ ਛੇਤੀ ਹੋਣੀ ਹੈ ਬਸ, ਹੋਰ ਕੁਝ ਨਹੀਂ।
ਚੱਲ ਫਿਰ ਮਾਰ ਛੱਟਾ।
ਚੱਲ ਭਾਈ ਮਾਰ
ਆਹ ਹੁਣ ਪਰਲੇ ਕਰਦੇ ਹੀ ਹੋ ਗਿਆ, ਹੁਣ ਪਾਣੀ ਲਾ ਦਵਾਂ ਮੈਨੂੰ ਮਾੜਾ ਜਿਹਾ।
ਉਰਾਂ ਵਾਲੇ ਗੈਰ ਚ ਫੇਰ ਮਾਰਦੇ ਪਹਿਲਾਂ ਤੂੰ ਕਿ ਆਪਾਂ ਤੈਂ ਬਾਡਾ ਲਾਉਣਾ ਲਾਉਣਾ ਇੱਧਰ ਤੇ ਉਹਨਾਂ ਦੇ ਪਰਾਂ ਤੇ ਬਾਡਾ ਉਹਨਾਂ ਤੇ ਲਾਉਣਾ ਕਿ ਪਰਾਂ ਲਾਉਣਾ ਤੇ
ਹੈਂ, ਦੇਖਦਾ ਮੈਂ ਹੁਣ
ਉਹ ਜੇ ਉਧਰ ਰਸਤੇ ਤੇ ਲਾਉਣਾ ਫੇਰ ਉਧਰ ਪਾ ਇਹਨੂੰ।
ਉਹੀ ਲੱਗਿਆ ਕੰਮ। ਇਹਨੂੰ ਪਰਲੇ ਪਾਸੇ ਲਾ ਦਿੰਦਾ ਛਿੱਟਾ ਇਹਦਾ। ਇਹਦਾ ਤੋੜੀਏ ਦਾ ਲਾਉਂਦਾ, ਅੱਧਾ ਲਾਉਂਦਾ ਉਰਲੇ ਪਾਸੇ, ਠੀਕ ਨੀ?
ਉਰਲੇ ਪਾਸੇ। ਹੂੰ
ਹਾਂ, ਇਹ ਕਰ ਲਿਆ ਲੈ। ਹੁਣ ਮੈਂ ਲਾਵਾਂ ਪਾਣੀ ਮਾੜਾ ਜਿਹਾ, ਉਹਨੂੰ ਜਲਦੀ ਲਾ ਲੈਣਾ, ਇਹਨੂੰ ਲਾ ਦੇਣਾ ਮੈਂ ਹੁਣ ਲਾ ਲਾਉਣਾ ਬਸ।
ਹੂੰ
ਆ ਹੁਣ ਇੰਨੇ ਮਹੀਨੇ ਸੈੱਟ ਹੋ ਜਾਣਾ ਬਸ। ਲੈ ਦੂਏ ਨੂੰ ਵੀ ਲਾ ਦੀ ਫਿਰ ਗੈਲੇ ਹੁਣ।
ਫਿਰ ਟਾਂ ਮੁੱਕ ਲਾਉਂਗਾ ਪਾਣੀ ਲਾ, ਪਾਣੀ ਇਕੱਠਾ ਹੀ ਤੇ ਤਸਲੇ ਮੈਂ ਘੇਰ ਲੈਨੂੰ ਪਾ ਤਸਲੇ ਜਿਹਨੂੰ।
ਹੋਰ ਕਿਆ, ਚੱਲ
ਚਲੋ ਭਾਈ ਮਾੜਾ ਅੱਧੀ ਮਾਰ ਕੇ ਕੌਲੀ ਜਿਹਨੂੰ ਨਾਲੇ ਵਿੱਚ ਕਰਦੇ ਮਿਕਸ ਤੋਂ ਤੋਰੀਏ ਜਾ।
ਹੋਰ ਕਿਆ। ਚੱਲ ਇਹਦਾ ਥੋੜਾ ਜਿਹਾ ਬਰੀਕ ਬੀਜ ਦਾ ਹੀ ਫਰਕ ਹੈਗਾ। ਇਹ ਬੀਜ ਥੋੜਾ ਜਿਹਾ ਮੋਟਾ ਹੈ, ਥੋੜਾ ਜਿਹਾ ਬਰੀਕ ਹੈ। ਹਾੜੂ ਚੱਲ ਬਈ ਦੇ ਦੀ ਸਿੱਟਾ ਹੁਣ
ਚਲੋ ਭਾਈ
ਕਰਦੀ ਤਿਆਰੀ।
ਚਲੋ ਤਿਆਰੀਆਂ।